Audio Jungle.
ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਤੁਹਾਡੇ ਸਿਰ 'ਤੇ ਤਾਜ ਰੱਖਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਮੈਂ ਫਤਿਹ ਦੀ ਸਾਂਝ ਪਾਉਂਦਾ ਸਾਰਿਆਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਣਜੀਤ ਸਿੰਘ, ਸਰਪੰਚ ਰਿਆਲੀ ਖੁਰਦ। ਮੇਰੇ ਪਿੰਡ ਨੇ ਮੈਨੂੰ ਸਰਪੰਚ ਚੁਣ ਕੇ ਬਹੁਤ ਹੀ ਵੱਡਾ ਮਾਣ ਦਿੱਤਾ ਹੈ, ਕਿਉਂਕਿ ਇਮਾਨਦਾਰੀ, ਵਫਾਦਾਰੀ, ਸੱਚਾਈ ਦੇ ਪੱਖ ਦੇ ਵਿੱਚ ਜਿਹੜਾ ਵੀ ਇਨਸਾਨ ਹੁੰਦਾ ਹੈ, ਉਸ ਨੂੰ ਇਹ ਮਾਣ ਬਖਸ਼ਿਆ ਜਾਂਦਾ ਹੈ। ਅਤੇ ਮੈਂ ਪਿੰਡ ਦਾ, ਪਿੰਡ ਰਿਆਲੀ ਖੁਰਦ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਚੁਣਿਆ। ਬਾਕੀ ਜੋ ਸਾਡੇ ਲੀਡਰ ਸਾਹਿਬਾਨ ਨੇ, ਸਰਦਾਰ ਬਲਬੀਰ ਸਿੰਘ ਪੰਨੂ, ਪਨਸਪ ਚੇਅਰਮੈਨ ਪੰਜਾਬ, ਉਹਨਾਂ ਦੀ ਰਹਿਨੁਮਾਈ ਹੇਠ ਬਹੁਤ ਹੀ ਵਿਕਾਸ ਦੇ ਕੰਮਾਂ ਦੇ ਵਧੀਆ ਕੰਮ ਹੋ ਰਹੇ ਨੇ। ਟਾਈਮ ਟੂ ਟਾਈਮ ਸਾਡੇ ਨਾਲ ਮੀਟਿੰਗਾਂ ਕਰਦੇ ਨੇ।
ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜਿਹੜੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਪੂਰੇ ਕਰਾਏ ਜਾਣ?
ਇਸ ਬਾਰੇ ਮੈਂ ਇਹ ਕਹਿਣਾ ਚਾਹੁੰਦਾ, ਜੋ ਵੀ ਅਧੂਰੇ ਕੰਮ ਉਹਨਾਂ ਨੇ ਛੱਡੇ ਆ, ਉਸ ਤੋਂ ਅੱਗੇ ਵੱਧ ਕੇ ਅਸੀਂ ਜਿਹੜੇ ਵੀ ਕੰਮ ਅਧੂਰੇ ਛੱਡੇ ਨੇ, ਉਹਨਾਂ ਨੂੰ ਅਸੀਂ ਪੂਰਾ ਕਰਨ ਦੇ ਵਿੱਚ ਸਫਲ ਹੋਵਾਂਗੇ। ਸਾਡੇ ਲੀਡਰ ਸਾਹਿਬਾਨ ਵੀ ਸਾਡੀ ਫੁੱਲ ਮਦਦ ਕਰ ਰਹੇ ਨੇ। ਜਿਹੜਾ ਕੰਮ ਆ ਬਹੁਤ ਕਾਰਜਕਾਰੀ ਵਧੀਆ ਕਰਾਂਗੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਚਾਹੀਦੇ ਨੇ। ਸਟੇਡੀਅਮ ਸਭ ਤੋਂ ਪਹਿਲਾਂ ਹੋਣਾ ਜ਼ਰੂਰੀ ਹੈ, ਜਿੰਮ ਹਾਲ ਜ਼ਰੂਰੀ ਆ, ਛੱਪੜਾਂ ਦੀ ਖਲਾਈ ਜ਼ਰੂਰੀ ਆ, ਛੱਪੜਾਂ ਨੂੰ ਪੱਕਿਆ ਕਰਨਾ ਜ਼ਰੂਰੀ ਆ। ਮਨਰੇਗਾ ਦੇ ਕੰਮ ਬਹੁਤ ਵਧੀਆ ਚੱਲ ਰਹੇ ਨੇ ਸਾਡੇ। ਮਨਰੇਗਾ ਦਾ ਕੰਮ ਤਾਂ ਅਸੀਂ ਸਰਪੰਚ ਬਣਨ ਤੋਂ ਪਹਿਲਾਂ ਹੀ ਚਾਲੂ ਕਰ ਦਿੱਤਾ ਸੀਗਾ ਮੋਹਤਬਾਰ ਦੇ ਹੋਣ ਨਾਤੇ, ਅਤੇ ਹਰ ਘਰ ਦੇ ਵਿੱਚ ਅਸੀਂ ਪੈਸੇ ਪੱਖੋਂ ਜੋ ਵੀ ਮਨਰੇਗਾ ਦੇ ਸਕੀਮਾਂ ਆਉਂਦੀਆਂ ਨੇ, ਅਸੀਂ ਪਹੁੰਚਾਉਂਦੇ ਹਾਂ। ਜਿਵੇਂ ਕਿ ਹੁਣ ਕੱਚੇ ਕੋਠਿਆਂ ਦੀ ਸਕੀਮ ਆਈ ਹੈ ਅਤੇ ਅਸੀਂ ਜਾ ਕੇ ਘਰ ਘਰ ਜਾ ਕੇ ਅਸੀਂ ਔਨਲਾਈਨ ਸਿਸਟਮ ਦੇ ਨਾਤੇ ਅਸੀਂ ਉਹ ਉਹ ਜਿਹੜੇ ਆ ਜਿਹੜੇ ਅਸੀਂ ਪੱਖ ਫੋਟੋਆਂ ਖਿੱਚ ਕੇ ਘਰਾਂ ਦੀਆਂ, ਕੱਚੇ ਘਰਾਂ ਦੀਆਂ, ਬਿਲਕੁਲ ਕਿਸੇ ਦੇ ਨਾਲ ਅਸੀਂ ਵਿਤਕਰਾ ਨਹੀਂ ਰੱਖਿਆ। ਬੇਸ਼ੱਕ ਉਹ ਕਾਂਗਰਸੀ ਆ ਜਾਂ ਅਕਾਲੀ ਆ, ਉਹਨਾਂ ਦੇ ਨਾਲ ਵੀ ਅਸੀਂ ਬਿਲਕੁਲ ਇੱਕ ਇੱਕ ਨਜ਼ਰ ਦੇ ਨਾਲ ਵੇਖਦੇ ਹੋਇਆਂ ਉਹਨਾਂ ਦੀਆਂ ਸਕੀਮਾਂ ਜਿਹੜੀਆਂ ਉਹਨਾਂ ਨੂੰ ਪਹੁੰਚਾ ਰਹੇ ਨੇ, ਪਹੁੰਚਾ ਰਹੇ ਹਾਂ।
ਨੌਜਵਾਨਾਂ ਨੌਜਵਾਨਾਂ ਦਾ ਵੀ ਇਲੈਕਸ਼ਨ 'ਚ ਪਿੰਡ ਦੇ ਵਿੱਚ ਅਹਿਮ ਰੋਲ ਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਨੌਜਵਾਨਾਂ ਦਾ ਇਸ ਕਰਕੇ ਨੌਜਵਾਨਾਂ ਦਾ ਤਾਂ ਅਸੀਂ ਸੋਚ ਵੱਡੇ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸਟੇਡੀਅਮ ਹੋਣਾ ਜ਼ਰੂਰੀ ਆ, ਖੇਡਾਂ ਦਾ ਮੈਦਾਨ ਜ਼ਰੂਰੀ ਆ। ਖੇਡਾਂ ਦੇ ਵਿੱਚ ਰੁਚੀ ਜਿੰਨੀ ਹੋਵੇਗੀ, ਨਸ਼ਿਆਂ ਤੋਂ ਰਹਿਤ ਹੋਣਗੇ, ਉਹਨਾਂ ਦੇ ਜਿਹੜਾ ਖਿਆਲ ਆ ਉਹ ਨਸ਼ਿਆਂ ਦੇ ਵਿੱਚ ਨਾਲ ਨਹੀਂ ਲੱਗੇਗਾ ਅਤੇ ਇੱਧਰ ਖੇਡ ਦੇ ਮੈਦਾਨ ਵਿੱਚ ਰੁਚੀ ਆਣ ਕੇ, ਜਿਵੇਂ ਕਿ ਸਾਡੇ ਆਉਣ ਵਾਲੇ ਬੱਚੇ ਆ, ਉਹਨਾਂ ਨੂੰ ਖੇਡ ਦੇ ਮੈਦਾਨ ਦੇ ਨਾਲ ਜੋੜਿਆ ਜਾਵੇ ਤਾਂ ਕਿ ਉਹਨਾਂ ਦੇ ਸਰੀਰਾਂ ਦਾ ਖਿਆਲ ਰੱਖਿਆ ਜਾਵੇ ਔਰ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾਵੇ।
ਸਰ, ਮਨਰੇਗਾ ਦੀ ਗੱਲ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਨੇ, ਤੁਸੀਂ ਆਮ ਸੁਣਿਆ ਹੋਵੇਗਾ, ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਸੋ ਨਜਾਇਜ਼ ਨਾਮ ਪਾਏ ਜਾਂਦੇ, ਉਹਨਾਂ ਦੇ ਪੈਸੇ ਖਾਤਿਆਂ 'ਚ ਚਲੇ ਜਾਂਦੇ ਨੇ। ਕਿਵੇਂ ਦੇਖਦੇ ਹੋ, ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਦੇਖਿਆ ਜਾਏਗਾ, ਕਿਵੇਂ ਉਪਰਾਲਾ ਕੀਤਾ ਜਾਏਗਾ?
ਇਸ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਜੀ ਭਾਅ ਜੀ, ਜੋ ਜਦੋਂ ਦਾ ਵੀ ਮੈਂ ਚਾਰਜ ਸੰਭਾਲਿਆ ਹੋਇਆ ਸਰਪੰਚੀ ਦਾ, ਮੈਂ ਕਿਸੇ ਨਾਲ ਵਿਤਕਰਾ ਨਹੀਂ ਕਰਿਆ। ਕਾਂਗਰਸੀ, ਅਕਾਲੀ, ਆਮ ਪਾਰਟੀ ਔਰ ਬੀ ਜੇ ਪੀ, ਮੈਂ ਕੋਈ ਕਿਸੇ ਦੇ ਪਾਰਟੀ ਦੇ ਨਾਲ ਸੰਬੰਧ ਨਹੀਂ ਰੱਖਦਾ। ਕਹਿਣ ਦਾ ਮਤਲਬ ਇਹ ਆ ਵੀ ਮੈਂ ਵਿਤਕਰਾ ਨਹੀਂ ਰੱਖਦਾ ਕਿਸੇ ਨਾਲ ਵੀ। ਮੈਂ ਘਰ ਘਰ ਜਾ ਕੇ ਉਹਨਾਂ ਤੋਂ ਹਰ ਘਰ ਦੇ ਵਿੱਚੋਂ ਪ੍ਰੂਫ ਲੈ ਕੇ ਉਹਨਾਂ ਦੇ ਜੋਬ ਕਾਰਡ ਬਣਵਾਏ ਨੇ। ਜੋਬ ਕਾਰਡ ਬਣਵਾ ਕੇ ਉਹਨਾਂ ਦੇ ਘਰਾਂ ਵਿੱਚ ਮੈਂ ਮਨਰੇਗਾ ਦਾ ਪੈਸਾ ਤਕਰੀਬਨ ਹਰ ਘਰ ਦੇ ਵਿੱਚ ਪਹੁੰਚ ਰਿਹਾ ਮੇਰਾ।
ਸਰ, ਪਿੰਡਾਂ ਦੇ ਵਿੱਚ ਕਈ ਵਾਰੀ ਇੱਦਾਂ ਹੁੰਦਾ ਕਿ ਰਾਸ਼ਨ ਕਾਰਡ ਦੀ ਸਮੱਸਿਆ ਬਣ ਜਾਂਦੀ ਆ, ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰਾਸ਼ਨ ਨਹੀਂ ਮਿਲਦਾ ਤਾਂ ਉਹਨਾਂ ਦੇ ਰਾਸ਼ਨ ਕਾਰਡ ਜਿਹੜੇ ਕੱਟੇ ਜਾਂਦੇ ਆ, ਆਮ ਤੁਸੀਂ ਸੁਣਿਆ ਹੋਵੇਗਾ। ਸੋ ਆਪ ਜੀ ਦੇ ਨਗਰ ਦੇ ਵਿੱਚ ਕਿਵੇਂ ਇਹ ਉਪਰਾਲਾ ਕੀਤਾ ਜਾ ਕਿ ਯੋਗ ਉਮੀਦਵਾਰਾਂ ਨੂੰ ਕਣਕ ਮਿਲ ਰਹੀ ਹੈ ਕਿ ਜਾਂ ਅ, ਅ, ਰਾਸ਼ਨ ਕਾਰਡ ਬਣਨੇ ਬਾਕੀ?
ਇਸ ਬਾਰੇ ਮੈਂ ਦੱਸਣਾ ਚਾਹੁੰਦਾ ਵੀ ਰਾਸ਼ਨ ਕਾਰਡ ਜਿਹੜੇ ਆ ਉਹ ਅਜੇ ਸਾਈਟ ਨਹੀਂ ਖੁੱਲ੍ਹੀ ਅਤੇ ਅਜੇ ਤੱਕ ਰਾਸ਼ਨ ਕਾਰਡ ਕੰਪਲੀਟ ਨਹੀਂ ਹੋਏ, ਕਿਉਂਕਿ ਜੋ ਉਹ ਹੋਣੇ ਚਾਹੀਦੇ ਹਨ। ਮੇਰੇ ਨਾਲ ਮੇਰੇ ਵਿਚਾਰ ਤਾਂ ਇਹ ਆ ਵੀ ਘਰ ਘਰ ਆਣ ਕੇ ਸਰਵੇ ਹੋਵੇ, ਘਰ ਘਰ ਆਣ ਕੇ ਜਾਇਜ਼ ਜਿਨ੍ਹਾਂ ਨੂੰ ਕਣਕ ਮਿਲਣੀ ਚਾਹੀਦੀ ਆ ਜਾਂ ਰਾਸ਼ਨ ਮਿਲਣਾ ਚਾਹੀਦਾ, ਉਹਨਾਂ ਦੇ ਘਰ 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 ਪਹੁੰਚਾਇਆ ਜਾਵੇ। ਸਾਡੇ ਘਰ ਦੇ ਵਿੱਚ ਦਸ ਦਸ ਤੋਂ ਪੰਦਰਾਂ ਘਰ ਇਹੋ ਜਿਹੇ ਨੇ ਜਿਨ੍ਹਾਂ ਦੇ ਰਾਸ਼ਨ ਕਾਰਡ ਬਿਲਕੁਲ ਨਹੀਂ ਹੈ, ਉਹਨਾਂ ਨੂੰ ਕਣਕ ਨਹੀਂ ਮਿਲ ਰਹੀ। ਮੇਰਾ ਇਹ ਸਰਕਾਰ ਨੂੰ ਵੀ ਕਹਿਣਾ ਵੀ ਇਹ ਪਹਿਲ ਦੇ ਆਧਾਰ 'ਤੇ ਇਹਨਾਂ ਦੇ ਰਾਸ਼ਨ ਕਾਰਡ ਬਣਾਏ ਜਾਣ ਅਤੇ ਘਰ ਘਰ ਸਰਵੇ ਸਹੀ ਸਹੀ ਸਰਵੇ ਕਰਕੇ ਇਹਨਾਂ ਦੇ ਰਾਸ਼ਨ ਕਾਰਡ ਬਣਾਏ ਜਾਣ।
ਸਰ, ਪੰਜਾਬ ਸਰਕਾਰ ਨੇ ਪਿਛਲੇ ਅ, ਕੁਝ ਸਮੇਂ ਤੁਸੀਂ ਦੇਖਿਆ ਪੰਜਾਬ ਦੇ ਵਿੱਚ ਦਸ ਲੱਖ ਦੇ ਕਰੀਬ ਲੋਕਾਂ ਦੇ ਜਿਹੜੇ ਹੀ ਰਾਸ਼ਨ ਕਾਰਡ ਨਜਾਇਜ਼ ਜਿਹੜੇ ਕੱਟੇ ਗਏ, ਉਹਨੂੰ ਦੁਬਾਰਾ ਫਿਰ ਹੁਕਮ ਜਾਰੀ ਕਰਤਾ ਬਹਾਲ ਕਰਨ ਦਾ, ਇਸ ਇਹਨੂੰ ਲੈ ਕੇ ਕਿਵੇਂ ਦੇਖਦੇ ਹੋ?
ਉਸ ਬਾਰੇ ਸਰ ਮੈਂ ਇਹ ਕਹਿਣਾ ਚਾਹੁੰਦਾ, ਜੋ ਜੋ ਕੇ ਵਾਈ ਸੀ ਕਹਿੰਦੇ ਨੇ ਇਹਨੂੰ, ਰਾਸ਼ਨ ਕਾਰਡ ਦੀ ਜਿਹੜੀ ਅਪਲਾਈ ਕੀਤੀ ਸੀ ਇਹਨਾਂ ਨੇ, ਘਰ ਘਰ ਆਣ ਕੇ ਅੰਗੂਠੇ ਲਵਾ ਕੇ ਕੀਤਾ ਸੀਗਾ, ਉਹ ਇਸ ਤਰ੍ਹਾਂ ਹੋਇਆ, ਉਹਦੇ ਵਿੱਚ ਇਹਨਾਂ ਨੂੰ ਗਰੀਬ ਲੋਕਾਂ ਨੂੰ ਬਹੁਤ ਘਾਟ ਪਈ ਹੈ, ਕਿਉਂਕਿ ਜਿਹੜੇ ਅੰਗੂਠੇ ਲਗਵਾਏ ਸੀਗੇ, ਕਿਸੇ ਦਾ ਕੰਮ ਕੋਈ ਪ ਕੰਪਨੀ 'ਚ ਪ੍ਰਾਈਵੇਟ ਕੰਮ ਕਰ ਰਿਹਾ ਬੱਚਾ ਜਾਂ ਘਰ ਵਾਲਾ ਕਰ ਰਿਹਾ ਜਾਂ ਕੋਈ ਵੀ ਮੈਂਬਰ ਕਰ ਰਿਹਾ, ਜਿਹੜੇ ਘਰੋਂ ਬਾਹਰ ਹੈ, ਬੰਬੇ ਹਨ, ਦਿੱਲੀ ਹਨ, ਚੰਡੀਗੜ੍ਹ ਹੈ, ਉਹਨਾਂ ਦੇ ਅੰਗੂਠੇ ਨਹੀਂ ਲੱਗ ਸਕੇ ਅਤੇ ਉਹਨਾਂ ਦੀ ਕਣਕ ਜਿਹੜੀ ਆ ਉਹ ਕੱਟੀ ਗਈ ਹੈ। ਇਹ ਮੈਂ ਇਹ ਕਹਿਣਾ ਚਾਹੁੰਦਾ ਵੀ ਸਹੀ ਸਰਵੇ ਹੋਵੇ, ਕੋਈ ਇਹੋ ਜਿਹਾ ਸਰਵੇ ਪਾਰਟੀ ਆਵੇ, ਪ੍ਰੂਫ ਲਵੇ, ਆਧਾਰ ਕਾਰਡਾਂ ਦੇ ਬੇਸ 'ਤੇ ਆਣ ਕੇ ਅਤੇ ਉਹ ਪ ਕਾ ਰਾਸ਼ਨ ਕਾਰਡ ਬਣਾਏ ਜਾਣ, ਕਿਉਂਕਿ ਘਰ ਘਰ ਜਾ ਕੇ ਹਰ ਬੱਚੇ ਨੂੰ, ਹਰ ਮਾਈ ਬਾਪ ਨੂੰ, ਜਿਹਨੂੰ ਵੀ ਕਹਿਣ ਦਾ ਮਤਲਬ ਵੀ ਮਿਲਣਾ ਚਾਹੀਦਾ ਰਾਸ਼ਨ, ਉਹ ਨਹੀਂ ਮਿਲ ਰਿਹਾ।
ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਤੁਹਾਨੂੰ ਲੱਗਦਾ ਸਟਾਫ ਪੂਰਾ ਵਾ, ਕਿਤੇ ਕਮੀ ਲੱਗਦੀ ਆ, ਕਿ ਅਪਗ੍ਰੇਡ ਹੋਣ ਦੀ ਲੋੜ ਆ?
ਐਜੂਕੇਸ਼ਨ ਸਰ ਇਸ ਤਰ੍ਹਾਂ ਵਾ ਵੀ ਸਰ ਸਰਕਾਰੀ ਸਕੂਲ ਬਹੁਤ ਵਧੀਆ ਨੇ ਅਤੇ ਜਿਹੜੇ ਸਰਕਾਰੀ ਸਕੂਲਾਂ 'ਚ ਬੱਚੇ ਗਰੀਬਾਂ ਦੇ ਪੜ੍ਹ ਰਹੇ ਨੇ, ਉਹਨਾਂ ਨੂੰ ਕੋਈ ਨਾ ਕੋਈ ਐਸੋ ਇਹੋ ਜਿਹਾ ਚਲਾਇਆ ਜਾਵੇ, ਸਕੀਮ ਚਲਾਈ ਜਾਵੇ, ਕਿਉਂਕਿ ਉਹਨਾਂ ਦੇ ਸਰਕਾਰੀ ਸਕ ਜਿਹੜੇ ਮਹਿੰਗਾਈ ਬਹੁਤ ਜ਼ਿਆਦਾ ਹੋਈ ਆ, ਉਹਨਾਂ ਬੱਚਿਆਂ ਦੇ ਵਾਸਤੇ ਸਰਕਾਰੀ ਫੀਸਾਂ ਵੀ ਨਹੀਂ ਦੇ ਪਾ ਰਹੇ ਗਰੀਬ ਲੋਕ। ਉਹਨਾਂ ਨੂੰ ਮੈਂ ਕਹਿੰਦਾ ਵੀ ਇਹਨਾਂ ਨੂੰ ਹੋਰ ਸਹੂਲਤਾਂ ਦੇ ਕੇ ਅਤੇ ਚੰਗੀ ਪੜ੍ਹਾਈ ਕਰਾਉਣ, ਪੜ੍ਹਾਈ ਪੜ੍ਹਾਈ ਦੇ ਨਾਲ ਨਾਲ ਉਹ ਆਣ ਕੇ ਪੜ੍ਹਾਈ ਕਰਕੇ ਡਿਪਲੋਮੇ ਕਰਨ, ਡਿਗਰੀਆਂ ਕਰਨ, ਤਾਂ ਕਿ ਆਪਣਾ ਦੇਸ਼ ਇੱਥੇ ਹੀ ਰਹਿਣ, ਬਾਹਰ ਬਾਹਰ ਜਾਣ 'ਤੇ ਬਾਹਰ ਜਾਣ ਤੋਂ ਰੋਕ ਰੋਕ ਲੱਗ ਸਕੇ।
ਪ- ਪੰਜਾਬ ਸਰਕਾਰ ਨੇ ਸਿੰਗਾਪੁਰ ਪ੍ਰਿੰਸੀਪਲ ਸਾਹਿਬਾਂ ਨੂੰ ਟ੍ਰੇਨਿੰਗ ਲਈ ਭੇਜਿਆ, ਸੋ ਉਹਨਾਂ ਦੀ ਕਹਿਣਾ ਕਿ ਐਮੀਨੈਂਸ ਸਕੂਲ ਜਿਹੜੇ ਪੰਜਾਬ ਦੇ ਸਿੱਖਿਆ ਦੇ ਸੁਧਾਰ ਨੂੰ ਲੈ ਕੇ ਕਦਮ ਚੁੱਕੇ ਜਾ ਰਹੇ ਨੇ। ਤੁਹਾਨੂੰ ਕੀ ਲੱਗਦਾ, ਕਰੀਬ ਕਰੀਬ ਸਾਢੇ ਤਿੰਨ ਸਾਲ ਦਾ ਸਮਾਂ ਪੰਜਾਬ ਸਰਕਾਰ ਦਾ ਬੀਤ ਚੁੱਕਾ, ਸੋ ਕਿੰਨਾ ਕੁ ਸੁਧਾਰ ਅ, ਤੁਹਾਨੂੰ ਲੱਗਦਾ ਸਕੂਲਾਂ ਦੇ ਵਿੱਚ?
ਇਹ ਸਮਾਂ ਬਹੁਤ ਘੱਟ ਰਹਿ ਗਿਆ। ਜੋ ਪਿੰਡ ਦਿਹਾਤੀ ਸਕੂਲ ਨੇ ਨਾ, ਉਹਨਾਂ 'ਤੇ ਇੰਨੀ ਅਜੇ ਨਜ਼ਰ ਨਹੀਂ ਆਈ ਇਹਨਾਂ ਸਰਕਾਰ ਦੀ। ਉਹ ਇਹ ਸਰਕਾਰ ਦੀ ਨਜ਼ਰ ਇੱਥੇ ਆਉਣੀ ਚਾਹੀਦੀ ਹੈ, ਸਕੂਲਾਂ ਤੋਂ ਅਪਡੇਟ ਕਰਨਾ ਚਾਹੀਦਾ। ਟੀਚਰ ਵਗੈਰਾ ਜੋ ਵੈਕੰਸੀਆਂ ਖਾਲੀ ਪਈਆਂ ਨੇ ਟੀਚਰਾਂ ਦੀਆਂ, ਉਹ ਭਰਪਾਈ ਕਰਨੀ ਚਾਹੀਦੀ ਆ, ਅਤੇ ਤਾਂ ਕਿ ਆਪਣੇ ਬੱਚਿਆਂ ਨੂੰ ਹਰ ਸਿਲੇਬਸ, ਹਰ ਸਬਜੈਕਟ ਦਾ ਟੀਚਰ ਮਿਲੇ, ਚੰਗਾ ਟੀਚਰ ਮਿਲੇ, ਚੰਗਾ ਬੱਚਾ ਪੜ੍ਹਾਈ ਕਰ ਸਕੇ ਆਪਣੀ ਡਿਗਰੀ ਡਿਪਲੋਮਾ, ਕਿਉਂਕਿ ਜਿਹੜਾ ਪੜ੍ਹਾਈ ਦਾ ਬੇਸ ਚੰਗਾ ਹੋਏਗਾ ਤਾਂ ਉਹ ਉੱਤੇ ਉੱਪਰ ਜਾ ਕੇ ਚੰਗੀਆਂ ਡਿਗਰੀਆਂ ਡਿਪਲੋਮੇ ਹਾਸਲ ਕਰ ਸਕਦੇ ਨੇ ਅਤੇ ਆਪਣਾ ਨੌਕਰੀ 'ਤੇ ਲੱਗ ਸਕਦੇ ਨੇ।
ਸਰ, ਸੈਂਟਰ ਗੌਰਮੈਂਟ ਜਾਂ ਪੰਜਾਬ ਵੱਲੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਨੂੰ ਪਿੰਡਾਂ ਦੇ ਵਿੱਚ ਮਿਲੀਆਂ ਨੇ, ਉਹ ਤੁਹਾਡੇ ਪਿੰਡ ਦੇ ਵਿੱਚ ਮਿਡਲ ਕਲਾਸ ਦੇ ਲੋਕ ਕਾਫੀ ਹੋਣਗੇ, ਗਰੀਬ ਲੋਕ ਹੋਣਗੇ, ਸੋ ਉਹ ਧੜੇਬੰਦੀ ਕਰਕੇ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ। ਇਹਨੂੰ ਲੈ ਕੇ ਤੁਸੀਂ ਕਿਵੇਂ ਦੇਖਦੇ ਹੋ?
ਜਦੋਂ ਦਾ ਸਰ ਮੈਂ ਚਾਰਜ ਸੰਭਾਲਿਆ ਸਰਪੰਚੀ ਦਾ, ਇੱਥੇ ਧੜੇਬਾਜ਼ੀ ਬਿਲਕੁਲ ਨਹੀਂ ਹੋਈ। ਨਾ ਹੀ ਮੈਂ ਇਹ ਚੀਜ਼ ਦੇ ਬਾਰੇ ਰੱਖਣਾ ਚਾਹੁੰਦਾ ਵੀ ਇਹ ਕਾਂਗਰਸ ਦਾ, ਇਹ ਅਕਾਲੀਆਂ ਦਾ, ਇਹ ਆਮ ਪਾਰਟੀ ਦਾ। ਮੇਰੇ ਵਿਚਾਰ ਦੇ ਨਾਲ ਸਾਰੇ ਬਰਾਬਰ ਨੇ। ਮੈਂ ਇੱਕ ਨਜ਼ਰ ਨਾਲ ਵੇਖ ਰਿਹਾ। ਘਰ ਘਰ ਜਾ ਕੇ ਮੈਂ ਆਪਣੇ ਜੋ ਵੀ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ ਜਾਂ ਮਿਲ ਰਹੀਆਂ ਨੇ, ਉਹਨਾਂ ਨੂੰ ਮੈਂ ਪਹੁੰਚਾ ਵੀ ਰਿਹਾ ਅਤੇ ਅੱਗੋਂ ਸਹੂਲਤਾਂ ਜਿਹੜੀਆਂ ਆ ਰਹੀਆਂ, ਮੈਂ ਉਹਨਾਂ ਦੇ ਬਾਰੇ ਉਹਨਾਂ ਨੂੰ ਜਾਣਕਾਰੀ ਵੀ ਦੇ ਰਿਹਾ।
ਹੁਣ ਪਿੰਡ ਦੇ ਵਿੱਚ ਕਿਹੜੇ ਲੋੜੀਂਦੇ ਪਹਿਲ ਦੇ ਆਧਾਰ 'ਤੇ ਕੰਮ ਜਿਹੜੇ ਨੇ ਲੋੜੀਂਦੇ ਜਾਂ ਸਭ ਤੋਂ ਫਸਟ ਟਾਈਮ ਹੋਣ ਵਾਲੇ ਨੇ, ਜਿਹੜੇ ਲੋਕਾਂ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰਨ, ਸੋ ਕਿਹੜੇ ਕੰਮ ਪਿੰਡ ਦੇ ਵਿੱਚ ਜਿਹੜੇ ਹੋਣ?
ਸੁੱਖ ਸਹੂਲਤਾਂ ਇਹ ਰਾਸ਼ਨ ਕਾਰਡ ਦਾ ਸਭ ਤੋਂ ਪਹਿਲਾਂ ਪੁਆਇੰਟ ਲਿਆ ਸੀਗਾ ਆਪਾਂ। ਰਾਸ਼ਨ ਕਾਰਡ ਸ ਪਹਿਲ ਦੇ ਆਧਾਰ 'ਤੇ ਬਣਨੇ ਚਾਹੀਦੇ ਨੇ। ਇਹਨਾਂ ਨੂੰ ਸੁੱਖ ਸਹੂਲਤਾਂ ਦੇ ਬਾਰੇ ਜੋ ਵੀ ਇਹਨਾਂ ਨੂੰ ਜਿਵੇਂ ਕੱਚੇ ਕੋਠੇ ਆ, ਜਲਦੀ ਤੋਂ ਜਲਦੀ ਆ ਪੰਜ ਦਸ ਸਾਲ ਪਿੱਛੇ ਦੋ ਹਜ਼ਾਰ ਉੱਨੀ ਦਾ ਸਰਵੇ ਹੋਇਆ, ਹੁਣ ਆਣ ਕੇ ਉਹਨਾਂ ਦੇ ਪੈਸੇ ਆਏ ਨੇ ਥੋੜ੍ਹੇ ਥੋੜ੍ਹੇ। ਮੇਰੇ ਪਿੰਡ 'ਚ ਤਕਰੀਬਨ ਨੌ ਘਰਾਂ ਦੇ ਆ ਰਹੇ ਨੇ ਪੈਸੇ, ਜਾਂ ਪੰਜ ਦੇ ਆ ਗਏ ਨੇ, ਚਾਰ ਦੇ ਬਾਕੀ ਹੈ। ਅਤੇ ਮੈਂ ਕਹਿੰਦਾ ਵੀ ਇਹ ਜਲਦੀ ਤੋਂ ਜਲਦੀ ਸੈਂਟਰ ਗੌਰਮੈਂਟ ਦੇ ਨਾਲ ਟਾਈ ਅਪ ਕਰਕੇ ਸਰਕਾਰ ਅਤੇ ਆਪਣਾ ਪੈਸਾ ਇੱਧਰ ਗਰੀਬਾਂ ਨੂੰ ਦੇਵੇ, ਤਾਂ ਕਿ ਉਹ ਕੱਚੇ ਕੋਠਿਆਂ ਤੋਂ ਆਪਣਾ ਬਾਲਿਆਂ ਵਾਲੇ ਕੋਠੇ ਆ ਜਿਹੜੇ ਉਹ ਲੈਂਟਰ ਪਾ ਸਕਣ, ਆਪਣੇ ਚੰਗੇ ਘਰ ਬਣਾ ਸਕਣ, ਬੱਚਿਆਂ ਨੂੰ ਚੰਗੀ ਸਹੂਲਤ ਦੇ ਸਕਣ।
ਪਿੰਡ ਦੇ ਲੋਕਾਂ ਤੁਹਾਨੂੰ ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਸੋ ਕੀ ਮੈਸੇਜ ਪਿੰਡ ਵਾਲਿਆਂ ਨੂੰ ਦੇਣਾ ਚਾਹੋਗੇ?
ਮੈਸੇਜ ਮੈਂ ਆਪਣੇ ਵੱਲੋਂ ਇਹੀ ਦਿੰਦਾ ਵੀ ਸਾਰੇ ਜਣੇ ਇੱਕ ਮੁੱਠ ਹੋ ਕੇ ਆਪਣੇ ਵਿਕਾਸ ਕੰਮਾਂ ਵੱਲ ਧਿਆਨ ਦੇਈਏ। ਜੋ ਵੀ ਕੰਮ ਅਧੂਰੇ ਰਹੇ ਨੇ ਪਿੱਛੇ, ਹੁਣ ਆਣ ਕੇ ਮੇਰੇ ਨਾਲ ਮਿਲ ਜੁਲ ਕੇ ਆਣ ਕੇ ਮੇਰੇ ਨਾਲ ਸਾਥ ਦੇਣ ਅਤੇ ਮੈਂ ਆਪਣਾ ਕੰਮ ਜਿਹੜਾ ਵਾ ਬਿਲਕੁਲ ਇਮਾਨਦਾਰੀ ਦੇ ਨਾਲ ਆਪਾਂ ਗ੍ਰਾਂਟ ਲਾ ਸਕੀਏ। ਜੋ ਵੀ ਸਰਕਾਰ ਗ੍ਰਾਂਟ ਦਿੰਦੀ ਆ, ਜਿਸ ਕੰਮ ਵਾਸਤੇ ਦਿੰਦੀ ਆ, ਉਸ ਕੰਮ 'ਤੇ ਹੀ ਲੱਗੇ ਗ੍ਰਾਂਟ। ਮੇਰਾ ਸਾਥ ਦੇਣ, ਮੇਰੇ ਕੋਲ ਹਿਸਾਬ ਵੀ ਲੈਣ, ਮੇਰੇ ਕੋਲ ਹਿਸਾਬ ਦੇਣ ਵੀ ਅਤੇ ਆਪਣਾ ਨਾਲ ਮੇਰਾ ਸਾਥ ਦੇਣ ਅਤੇ ਮੈਂ ਆਪਣਾ ਅੱਗੇ ਕੰਮ ਚਲਾ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।